ਅੰਮ੍ਰਿਤਸਰ ਨਗਰ ਨਿਗਮ ਵੱਲੋਂ 48 ਪਰਿਵਾਰਾਂ ਨੂੰ ਤਰਸ ਦੇ ਆਧਾਰ ਤੇ ਨੌਕਰੀ ਦਿੱਤੀ ਜਾਣੀ ਸੀ, ਪਰ ਇਹ ਪਰਿਵਾਰਾਂ ਨੂੰ ਨੌਕਰੀ ਨਹੀਂ ਦਿੱਤੀ ਜਾ ਰਹੀ। ਇਸ ਕਰਕੇ ਸਾਂਝਾ ਸੰਘਰਸ਼ ਮੋਰਚਾ ਦੇ ਪ੍ਰਧਾਨ ਸੁਰਿੰਦਰ ਕੁਮਾਰ ਸੋਨੂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਇਹਨਾਂ ਪਰਿਵਾਰਾਂ ਦੇ ਮੈਂਬਰ ਨਗਰ ਨਿਗਮ ਵਿੱਚ ਨੌਕਰੀ ਕਰਦੇ ਸਨ, ਜਿਸ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀ ਦਿੱਤੀ ਜਾਣੀ, ਪਰ ਪਿਛਲੇ 1.5 ਤੋਂ 2 ਸਾਲ ਤੋਂ ਇਹਨਾਂ ਪਰਿਵਾਰਾਂ ਨੂੰ ਨੌਕਰੀ ਨਹੀਂ ਮਿਲੀ, ਜਿਸ ਕਾਰਨ ਇਹ ਪਰਿਵਾਰ ਦਾ ਗੁਜ਼ਾਰਾ ਨਹੀਂ ਹੋ ਰਿਹਾ। ਉਹਨਾਂ ਨੇ ਸਰਕਾਰ ਅਤੇ ਨਗਰ ਨਿਗਮ ਕਮਿਸ਼ਨਰ ਦੇ ਅੱਗੇ ਗੁਹਾਰ ਲਗਾਈ, ਇਹਨਾਂ ਪਰਿਵਾਰਾਂ ਨੂੰ ਜਲਦ ਤੋਂ ਜਲਦ ਨੌਕਰੀ ਦਿੱਤੀ ਜਾਵੇ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕਰਦਿਆਂ ਹੋਇਆਂ ਇਨਸਾਫ ਦੀ ਗੁਹਾਰ ਲਗਾਈ।
ਦੇਖੋ ਜੀ, ਸਾਡੇ ਕੋਲ ਤਕਰੀਬਨ 5 ਤੋਂ 8 ਪਰਿਵਾਰ ਨੇ ਜਿਨ੍ਹਾਂ ਨੇ ਕੰਸਰਨ ਕੀਤਾ ਕਿ ਇਹਨਾਂ ਵਿੱਚੋਂ ਕਿਸੇ ਦੇ ਹਸਬੈਂਡ ਦੀ ਡੈਥ ਹੋਈ ਨੂੰ 2.5 ਸਾਲ ਹੋ ਗਏ ਆ, ਕਿਸੇ ਦੇ 1.5 ਸਾਲ ਹੋ ਗਏ ਆ, ਕਿਸੇ ਦੇ 6, ਮਤਲਬ ਤਕਰੀਬਨ ਤਕਰੀਬਨ 2-2 2.5-2.5 ਸਾਲ ਇਹਨਾਂ ਨੂੰ ਹੋ ਗਏ ਆ ਵੀ ਜਿਹੜੀ ਤਰਸ ਦੇ ਆਧਾਰ ਤੇ ਨੌਕਰੀ ਮਿਲਦੀ ਆ, ਉਹ ਇਹਨਾਂ ਨੂੰ ਜਿਹੜੀ ਆ ਹਜੇ ਤੱਕ ਨੌਕਰੀਆਂ ਨਹੀਂ ਦਿੱਤੀਆਂ ਗਈਆਂ। ਉਹਦੇ ਵਿੱਚ ਇਹ ਹੈ ਕਿ ਪਿਛਲੇ ਦਿਨੀਂ ਇਹਨਾਂ ਨੂੰ ਸਾਰੇ ਪਰਿਵਾਰਾਂ ਨੂੰ ਬੁਲਾਇਆ ਗਿਆ। 48 ਦੇ ਨੀਅਰ ਅਬਾਊਟ ਕੇਸ ਹੈ ਜੀ। ਤਰਸ ਦੇ ਆਧਾਰ ਤੇ ਇਹਨਾਂ ਨੂੰ ਪਰਿਵਾਰਾਂ ਨੂੰ ਬੁਲਾਇਆ ਗਿਆ ਕਿ ਤੁਹਾਨੂੰ ਜਿਹੜੀਆਂ ਅਪਾਇੰਟਮੈਂਟ ਲੈਟਰਾਂ ਆ, ਉਹ ਅੱਜ ਦਿੱਤੀਆਂ ਜਾਣੀਆਂ ਆ। ਉਹ ਜਿਹੜੇ ਮੰਤਰੀ ਸਾਹਿਬ ਆ ਰਹੇ ਸੀ, ਉਹਨਾਂ ਦਾ ਸ਼ਡਿਊਲ ਬਿਜ਼ੀ ਹੋ ਗਿਆ। ਦੇਖੋ, ਐਗਰੀ ਕਰਦੇ ਆ, ਸਰਕਾਰ ਦੇ ਉਹ ਨੁਮਾਇੰਦੇ ਨੇ, ਉਹਨਾਂ ਕੋਲ ਸਮਾਂ ਜਿਹੜਾ ਓਨਾ ਕੁ ਹੁੰਦਾ ਆ, ਲੇਕਿਨ ਇਹਦੇ ਨਾਲ ਜਿਹੜਾ ਇਹਨਾਂ ਪਰਿਵਾਰਾਂ ਦਾ ਨੁਕਸਾਨ ਹੋ ਰਿਹਾ ਆ, ਜਿਨ੍ਹਾਂ ਦੀਆਂ ਇੰਟਰਵਿਊ ਹੋਈਆਂ ਨੂੰ ਜਾਂ ਫਾਈਲਾਂ ਸਾਰੀਆਂ ਕੰਪਲੀਟ ਹੋਈ ਨੂੰ 6-6 ਮਹੀਨੇ, 7-7 ਮਹੀਨੇ ਬੀਤ ਚੁੱਕੇ ਨੇ, ਇਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ। ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਵੀ ਕੌਂਸਲਰ ਦੇ ਇਲੈਕਸ਼ਨ ਦਾ ਜਿਹੜਾ ਤਕਰੀਬਨ ਬਿਗੁਲ ਵੱਜ ਚੁੱਕਾ ਆ, ਜਲਦ ਹੀ ਉਹ ਇਲੈਕਸ਼ਨ ਕੋਡ ਵੀ ਲੱਗਣ ਦੇ ਆਸਾਰ ਨੇ। ਜੇ ਇਲੈਕਸ਼ਨ ਕੋਡ ਲੱਗ ਜਾਂਦਾ ਆ, ਫਿਰ ਇਹਨਾਂ ਦਾ ਬਹਾਨਾ ਹੋਏਗਾ ਕਿ ਹਾਊਸ ਬਣ ਜਾਏਗਾ ਤੇ ਫਿਰ ਦੇਵਾਂਗੇ, ਮੇਅਰ ਸਾਹਿਬ ਆਉਣਗੇ ਤਦ ਦੇਵਾਂਗੇ। ਇਹ ਚੀਜ਼ ਜਿਹੜੀ ਆ ਬਿਲਕੁਲ ਮੋਰਚਾ ਬਰਦਾਸ਼ਤ ਨਹੀਂ ਕਰੇਗਾ। ਜਿਹੜਾ ਇਹਨਾਂ ਦਾ ਬਣਦਾ ਹੱਕ ਆ, ਜਿਹੜਾ ਇਹਨਾਂ ਦੀ ਅਪਾਇੰਟਮੈਂਟ ਲੈਟਰ ਆ, ਇਹਨਾਂ ਨੂੰ ਤੁਰੰਤ ਜਾਰੀ ਕੀਤੀਆਂ ਜਾਣ।
ਪਰੇਸ਼ਾਨੀ ਇਹੀ ਹੈ ਕਿ ਸਾਨੂੰ ਕੰਮ ਮਿਲੇ। ਮੇਰੇ ਬੱਚੇ ਛੋਟੇ ਨੇ, ਮੈਂ ਕਿਸ ਤਰ੍ਹਾਂ ਉਹਨਾਂ ਨੂੰ ਗੁਜ਼ਾਰਾ ਇਸ ਤਰ੍ਹਾਂ ਹੀ ਹੈ ਕਿ ਥੋੜ੍ਹਾ ਬਹੁਤ ਕੰਮ ਕਾਜ ਆਪਣਾ ਕਰ ਰਹੇ ਹਾਂ ਬੈਠੇ।
ਮੁਸ਼ਕਿਲ ਸਰ ਇਸ ਤਰ੍ਹਾਂ, ਮੇਰੇ ਹਸਬੈਂਡ ਦੀ ਡੈਥ ਹੋਈ ਨੂੰ 1.75 ਸਾਲ ਹੋ ਗਏ ਆ। ਆਹ 5 ਸਾਲ ਦਾ ਬੇਟਾ ਮੇਰਾ ਤੇ ਨਾ ਕੋਈ ਕੰਮ ਹੈ ਹਾਲੇ ਕੋਈ, ਨਾ ਕੁਛ ਆ, ਕਿ ਇਸ ਤਰ੍ਹਾਂ ਹੀ ਧੱਕੇ ਖਾਂਦੇ ਹਾਂ, ਇਸ ਤਰ੍ਹਾਂ ਆਉਂਦੇ ਹਾਂ, ਚੱਲ ਜਾਂਦੇ ਹਾਂ ਬਸ। ਕਿਸੇ ਵੇਲੇ ਕਿਰਾਇਆ ਹੁੰਦਾ, ਕਿਸੇ ਵੇਲੇ ਇਸ ਤਰ੍ਹਾਂ। ਮੇਰੀਆਂ ਚਾਰ ਬੇਟੀਆਂ ਤੇ ਇੱਕ ਬੇਟਾ ਹੈ। ਬਸ ਦਿਹਾੜੀ ਜਾਂਦੀ ਹਾਂ ਲਾਗੇ ਇੱਕ, 250 ਰੁਪਇਆ ਦਿਹਾੜੀ ਮਿਲਦੀ ਆ ਉੱਥੋਂ, ਤੇ ਉਹ ਰੋਜ਼ ਦੀ ਰੋਜ਼ ਲਿਆਉਂਦੀ ਹਾਂ ਤੇ ਜਾਂ ਮੇਰੇ ਮੰਮੀ ਹੋਣੀ ਮੈਨੂੰ ਸੌਦਾ ਪਾਣੀ ਖਵਾ ਦਿੰਦੇ ਆ ਥੋੜ੍ਹਾ ਬਹੁਤਾ।
ਉਹਨਾਂ ਦੀ ਡੈਥ ਨੂੰ 3 ਸਾਲ ਹੋ ਗਏ ਜੇ ਤੇ ਮੈਂ 3 ਸਾਲ ਤੋਂ ਇੱਥੇ ਗੇੜੇ ਮਾਰਦੀ ਪਈ ਹਾਂ। ਇੱਕ ਤੇ ਸਾਡੇ ਘਰ ਦਾ ਜੀ ਗਿਆ ਆ ਤੇ ਉੱਤੋਂ ਵੇਖੋ ਮੈਨੂੰ ਨੌਕਰੀ ਦਾ ਝੂਠਾ ਲਾਰਾ ਲਾ ਕੇ ਕਿ ਤੁਹਾਡੀ ਫਾਈਲ ਭੇਜਤੀ ਆ। ਫਾਈਲ ਸਰ ਮੈਂ ਅੱਜ ਕਢਵਾਈ ਆ, ਫਾਈਲ ਦੇ ਵਿੱਚ ਨਾਮ ਹੀ ਨਹੀਂ ਹੈਗਾ ਜੀਵਨ ਦਾ ਤੇ ਨਾ ਹੀ ਮੈਨੂੰ ਜਿਹੜੇ ਪੈਸੇ ਮਿਲਣੇ ਸੀ। ਉਹ ਕਹਿੰਦੇ ਆ ਜੀ ਆਹ ਵੇਖੋ ਜੀਵਨ ਦੇ ਸਾਈਨ, ਫਾਈਲ ਦੇ ਵਿੱਚ ਜੀਵਨ ਦੇ ਸਾਈਨ ਹੋਏ ਹੋਏ। ਮੇਰੇ ਬੱਚੇ ਭੁੱਖੇ ਮਰਨ ਦੇ ਆ। ਮੈਂ ਕਈ ਵਾਰੀ ਕਿਰਾਏ ਤੋਂ ਵੀ ਅੱਤਰ ਹੋ ਜਾਂਦੀ ਆ ਤੇ ਸਰ ਮੈਨੂੰ ਕੁਛ ਵੀ ਨਹੀਂ ਜੇ ਮਿਲਿਆ।
ਤਰਸ ਦੇ ਆਧਾਰ ਤੇ ਹੀ ਬੇਨਤੀ ਹੈ ਮੇਰੀ ਕਿ ਮੈਨੂੰ ਨੌਕਰੀ ਦਿੱਤੀ ਜਾਵੇ।
ਅੰਮ੍ਰਿਤਸਰ ਨਗਰ ਨਿਗਮ ਵੱਲੋਂ ਹੜਤਾਲੀ ਪਰਿਵਾਰਾਂ ਨੂੰ ਤਰਸ ਦੇ ਆਧਾਰ ਤੇ ਨੌਕਰੀ ਦਿੱਤੀ ਜਾਣੀ, ਪਰ ਅਜੇ ਇਹ ਪਰਿਵਾਰਾਂ ਨੂੰ ਨੌਕਰੀ ਨਹੀਂ ਮਿਲੀ ਤਾਂ ਕੁਝ ਪਰਿਵਾਰ ਅੱਜ ਸਾਹਮਣੇ ਆਏ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ ਕਮਿਸ਼ਨਰ ਅਤੇ ਸਰਕਾਰ ਦੇ ਅੱਗੇ ਗੁਹਾਰ ਲਗਾਈ ਕਿ ਉਹਨਾਂ ਨੂੰ ਜਲਦ ਤੋਂ ਜਲਦ ਨੌਕਰੀ ਦਿੱਤੀ ਜਾਏ ਤਾਂ ਜੋ ਆਪਣੇ ਪਰਿਵਾਰ ਦਾ ਸਹੀ ਤਰ੍ਹਾਂ ਉਹ ਪਾਲਣ ਪੋਸ਼ਣ ਕਰ ਸਕਣ। Amritsar Fastway khabarnama ਲਈ ਰਕੇਸ਼ ਕੁਮਾਰ।
ਪੰਜਾਬ ਭਾਜਪਾ ਦੇ ਬੁਲਾਰੇ ਪ੍ਰੋਫੈਸਰ ਸਰਚਾਂਦ